ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਫੇਸਬੁੱਕ ਪੇਜ ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅਠਾਰਾਂ ਜੂਨ ਨੂੰ PMKISAN ਦੀ ਸਤਾਰ੍ਹਵੀਂ ਕਿਸ਼ਤ ਆ ਚੁੱਕੀ ਹੈ। ਇਹ ਵੀਡੀਓ ਮੇਰੇ ਉਹਨਾਂ ਵੀਰਾਂ ਲਈ ਹੈ ਜਿਨ੍ਹਾਂ ਦੇ ਖਾਤੇ ਵਿੱਚ ਇਹ ਕਿਸ਼ਤ ਨਹੀਂ ਆਈ, ਕਿਸੇ ਤਕਨੀਕੀ ਕਾਰਨ ਕਰਕੇ ਉਹਨਾਂ ਦੀਆਂ ਕਿਸ਼ਤਾਂ ਰੁਕੀਆਂ ਹੋਈਆਂ। ਇਹ ਵੀਡੀਓ ਦੇ ਵਿੱਚ ਸਟੈਪ ਬਾਈ ਸਟੈਪ ਦੱਸਾਂਗੇ ਵੀ ਉਹ ਰੁਕੀ ਕਿਸ਼ਤ ਨੂੰ ਦੁਬਾਰਾ ਸ਼ੁਰੂ ਕਿਵੇਂ ਕਰਨਾ ਹੈ। ਸੋ ਇਹ ਵੀਡੀਓ ਨੂੰ ਉਹਨਾਂ ਦੋਸਤਾਂ ਤੱਕ ਜ਼ਰੂਰ ਪਹੁੰਚਾਇਆ ਜਾਵੇ ਜਿਨ੍ਹਾਂ ਦੀ ਕਿਸ਼ਤ ਰੁਕੀ ਹੋਈ ਹੈ। ਸੋ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਜ਼ਰੂਰੀ ਦਸਤਾਵੇਜ਼ ਜਿਹੜੇ ਤੁਸੀਂ ਫਾਈਲ ਦੇ ਨਾਲ ਲਾਉਣੇ ਆ, ਸਭ ਤੋਂ ਪਹਿਲਾਂ ਜਮ੍ਹਾਂਬੰਦੀ, ਆਧਾਰ ਕਾਰਡ, ਲਾਭਪਾਤਰੀ ਸਥਿਤੀ ਦੀ ਰਿਪੋਰਟ, ਇਹ ਤੁਹਾਨੂੰ ਅੱਗੇ ਜਾ ਕੇ ਦੱਸਦੇ ਹਾਂ ਕਿਵੇਂ ਕੱਢਣੀ ਹੈ। ਉਹ ਤੋਂ ਬਾਅਦ ਬੈਂਕ ਖਾਤੇ ਦੀ ਪਾਸਬੁੱਕ ਜਾਂ ਚੈੱਕਬੁੱਕ। ਉਸ ਤੋਂ ਬਾਅਦ ਤੁਸੀਂ ਲੈਪਟਾਪ ਜਾਂ ਆਪਦੇ ਮੋਬਾਈਲ ਤੋਂ P M Kisan dot co dot in ਦੀ ਵੈਬਸਾਈਟ 'ਤੇ ਜਾਣਾ ਹੈ। ਉਸ ਤੋਂ ਬਾਅਦ ਇਹ ਡਾਇਲੋਗ ਬਾਕਸ ਖੁੱਲੂਗਾ, ਇਹਨੂੰ ਕਾਂਟੇ ਦੇ ਉੱਤੇ ਕਲਿੱਕ ਕਰਕੇ ਕੱਟ ਦੇਣਾ ਹੈ। ਤੁਸੀਂ ਥਰਡ ਆਪਸ਼ਨ ਤੇ ਜਾਣਾ, ਨੋ your status ਤੇ। ਇੱਥੇ ਕਲਿੱਕ ਕਰਨ ਤੋਂ ਬਾਅਦ ਇਹ ਰਜਿਸਟ੍ਰੇਸ਼ਨ ਨੰਬਰ ਮੰਗੂਗਾ, ਜਿਹੜਾ ਕਿ ਆਪਣੇ ਕੋਲੇ ਨਹੀਂ ਹੁੰਦਾ। ਆਪਾਂ ਇਹ 'ਤੇ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਮੋਬਾਈਲ ਨੰਬਰ ਤੇ ਕਲਿੱਕ ਕਰਨਾ ਹੈ, ਆਪਦਾ ਮੋਬਾਈਲ ਨੰਬਰ ਐਂਟਰ ਕਰਨਾ ਹੈ। ਉਸ ਤੋਂ ਬਾਅਦ ਜਿਹੜਾ ਇਹ ਨਾਲ ਕੈਪਚਾ ਆ ਰਿਹਾ ਹੈ, ਉਹ ਐਂਟਰ ਕਰਨਾ ਹੈ। ਕੈਪਚਾ ਐਂਟਰ ਕਰਨ ਤੋਂ ਬਾਅਦ ਤੁਸੀਂ ਗੈਟ ਡਿਟੇਲ ਤੇ ਕਲਿੱਕ ਕਰਨਾ ਹੈ। ਜਿਵੇਂ ਗੈਟ ਡਿਟੇਲ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਇੱਕ O T P ਦਾ ਡਾਇਲੋਗ ਬਾਕਸ ਆਏਗਾ। ਇਸ ਵਿੱਚ ਆਪਦੇ ਮੋਬਾਈਲ ਤੇ ਆਇਆ O T P ਪਾਉਣਾ। O T P ਆਉਣ 'ਚ ਥੋੜ੍ਹਾ ਸਮਾਂ ਲੱਗ ਸਕਦਾ ਹੈ। O T P ਦਰਜ ਕਰਨ ਤੋਂ ਬਾਅਦ ਗੈਟ ਡਿਟੇਲ ਤੇ ਫਿਰ ਕਲਿੱਕ ਕਰਨਾ ਹੈ। ਇਸ ਤੋਂ ਬਾਅਦ ਤੁਹਾਨੂੰ ਰਜਿਸਟ੍ਰੇਸ਼ਨ ਨੰਬਰ ਸਾਹਮਣੇ ਨਜ਼ਰ ਆਵੇਗਾ, ਤੁਸੀਂ ਇਹਨੂੰ ਕਾਪੀ ਕਰ ਲੈਣਾ ਹੈ, ਨਾਲ ਨੇਮ ਵੀ ਆਵੇਗਾ। ਕਾਪੀ ਕਰਨ ਤੋਂ ਬਾਅਦ ਬੈਕ ਕਲਿੱਕ ਕਰਨਾ ਹੈ, ਫਿਰ ਉਸੇ ਤੁਸੀਂ ਹੋਮ ਪੇਜ ਤੇ ਆ ਜਾਓਗੇ। ਫਿਰ ਸੇਮ ਪ੍ਰੋਸੈਸ ਕਰਨਾ ਹੈ। ਨੋ your status ਤੇ ਕਲਿੱਕ ਕੀਤਾ, ਫਿਰ ਰਜਿਸਟ੍ਰੇਸ਼ਨ ਨੰਬਰ ਪੇਸਟ ਕੀਤਾ, ਕੈਪਚਾ ਐਂਟਰ ਕੀਤਾ। ਕੈਪਚਾ ਐਂਟਰ ਕਰਨ ਤੋਂ ਬਾਅਦ ਗੈਟ ਡਿਟੇਲ ਤੇ ਕਲਿੱਕ ਕਰਨਾ ਹੈ। ਜਦੋਂ ਤੁਸੀਂ ਗੈਟ ਡਿਟੇਲ ਤੇ ਕਲਿੱਕ ਕਰੋਗੇ ਤਾਂ ਤੁਹਾਡੇ ਰਜਿਸਟਰਡ ਮੋਬਾਈਲ ਨੰਬਰ ਦੇ ਉੱਤੇ ਫਿਰ ਐਸ ਐਮ ਐਸ ਆਵੇਗਾ। O T P ਦਰਜ ਕਰਨਾ ਹੈ, ਗੈਟ ਡਿਟੇਲ ਤੇ ਕਲਿੱਕ ਕਰਨਾ ਹੈ। ਤੁਹਾਡੇ ਸਾਹਮਣੇ ਜਿਹੜਾ ਤੁਹਾਡਾ ਪਰਸਨਲ ਇਨਫੋਰਮੇਸ਼ਨ, ਮਤਲਬ ਨੋ your status ਦਾ ਜਿਹੜਾ ਸਟੇਟਸ ਹੈ, ਉਹ ਆ ਜਾਣਾ ਹੈ। ਪਰਸਨਲ ਡਿਟੇਲ ਆ ਜੂਗੀ, ਰਜਿਸਟ੍ਰੇਸ਼ਨ ਨੰਬਰ, ਨੇਮ, ਜਦੋਂ ਤੁਸੀਂ ਰਜਿਸਟਰਡ ਕੀਤਾ ਫਸਟ ਟਾਈਮ, ਸਾਰਾ ਕੁਛ। ਉਹ ਤੋਂ ਬਾਅਦ ਤੁਸੀਂ ਕਲਿੱਕ ਕਰਨਾ ਐਲੀਜੀਬਲ ਸਟੇਟਸ ਤੇ, ਐਲੀਜੀਬਿਲਟੀ ਸਟੇਟਸ। ਉਹਦੇ ਵਿੱਚ ਪਹਿਲਾ ਆਪਸ਼ਨ ਆਊਗਾ ਲੈਂਡ ਸੀਡਿੰਗ, ਜਿਹੜਾ ਮੋਸਟ ਇੰਪੋਰਟੈਂਟ ਹੈ। ਈ ਕੇ ਵਾਈ ਸੀ ਤਾਂ ਸਭ ਨੇ ਕਰਵਾਈ ਲਈ ਹੈ ਤੇ ਆਧਾਰ ਕਾਰਡ ਲਗਭਗ ਅੱਜ ਕੱਲ੍ਹ ਲਿੰਕ ਹੀ ਹੁੰਦਾ ਹੈ ਖਾਤੇ ਦੇ ਨਾਲ। ਇਹ ਦੇਖਣਾ, ਜੇਕਰ ਇੱਥੇ ਤੁਹਾਡੇ ਕਾਂਟਾ ਵੱਜਿਆ ਤਾਂ ਅੱਗੇ ਵਾਲਾ ਤੁਸੀਂ ਪ੍ਰੋਸੈਸ ਫੋਲੋ ਕਰਨਾ ਹੈ। ਇਹ ਸਾਰੇ ਨੂੰ ਉੱਪਰ ਤੋਂ ਲੈ ਕੇ ਨੀਚੇ ਤੱਕ ਸਿਲੈਕਟ ਕਰਨ ਤੋਂ ਬਾਅਦ ਤੁਸੀਂ ਰਾਈਟ ਕਲਿੱਕ ਕਰਨਾ ਹੈ। ਇੱਥੋਂ ਪ੍ਰਿੰਟ ਦੇ ਆਪਸ਼ਨ ਤੇ ਜਾ ਕੇ ਤੁਸੀਂ ਇਹਨੂੰ ਸੇਵ ਐਜ਼ ਪੀ ਡੀ ਐਫ ਕਰਕੇ ਇਹਨੂੰ ਤੁਸੀਂ ਸੇਵ ਕਰਕੇ ਰੱਖ ਲੈਣਾ, ਕਿਉਂਕਿ ਇਹ ਵੀ ਫਾਈਲ ਦੇ ਨਾਲ ਲੱਗੂਗਾ। ਇਹਨੂੰ ਸੇਵ ਕਰਨ ਤੋਂ ਬਾਅਦ ਫਿਰ ਇਹਦੇ ਨਾਲ ਦੋ ਫਾਰਮ ਲੱਗਣਗੇ। ਇੱਕ ਸਵੈ ਘੋਸ਼ਣਾ ਪੱਤਰ 'ਚ ਤੁਸੀਂ ਸਾਰੀ ਡਿਟੇਲ ਫਿਲ ਕਰਨੀ ਹੈ। ਇਵੇਂ ਦਾ ਸਵੈ ਘੋਸ਼ਣਾ ਪੱਤਰ ਹੋਵੇਗਾ। ਸਭ ਤੋਂ ਪਹਿਲਾਂ ਲਾਭਪਾਤਰੀ ਦੀ ਮੁੱਢਲੀ ਜਾਣਕਾਰੀ ਆਵੇਗੀ। ਜਿਵੇਂ ਪਹਿਲਾ ਪੁਆਇੰਟ ਹੈ, ਪਹਿਲਾਂ ਸਭ ਤੋਂ ਪਹਿਲਾਂ ਤੁਹਾਡਾ ਨਾਮ ਆਵੇਗਾ, ਫਿਰ ਪਿਤਾ ਦਾ ਨਾਮ, ਫਿਰ ਦਾਦੇ ਦਾ ਨਾਮ, ਫਿਰ ਪਿੰਡ ਦਾ ਨਾਮ, ਤਹਿਸੀਲ, ਜੋ ਵੀ ਕੈਟਾਗਰੀ ਹੈ ਤੁਹਾਡੀ ਉਹ ਦਰਜ ਕਰਨੀ ਹੈ। ਫਿਰ ਉਹ ਤੋਂ ਬਾਅਦ Aadhaar card number, mobile number, registration number ਤੁਸੀਂ ਇੱਥੋਂ ਕਾਪੀ ਕਰ ਲੈਣਾ, ਰਜਿਸਟ੍ਰੇਸ਼ਨ ਨੰਬਰ ਇੱਥੋਂ ਦੇਖ ਕੇ। ਉਹ ਤੋਂ ਬਾਅਦ ਤੁਹਾਡੇ ਬੈਂਕ ਖਾਤੇ ਦਾ ਵੇਰਵਾ ਆ ਜਾਣਾ, ਬੈਂਕ ਦਾ ਨਾਮ ਜੋ ਵੀ ਇਹ ਇਹਦੇ ਵਿੱਚ ਜਿਵੇਂ ਮੈਂ ਫਿਲ ਕੀਤਾ। ਉਹ ਤੋਂ ਬਾਅਦ ਮੋਸਟ ਇੰਪੋਰਟੈਂਟ ਜਿਹੜਾ ਪਾਰਟ ਹੈ ਲੈਂਡ ਸੀਡ ਕਰਨ ਵਾਸਤੇ, ਤੁਸੀਂ ਜਿਹੜੇ ਪਿੰਡ ਵਿੱਚ ਤੁਹਾਡੀ ਜ਼ਮੀਨ ਆ ਉਹ ਦਰਜ ਕਰਨੀ ਹੈ, ਕਿੰਨੀ ਜ਼ਮੀਨ ਆ ਫਰਦ ਦੇ ਵਿੱਚੋਂ ਵੇਖ ਕੇ ਕਨਾਲਾਂ ਮਰਲੇ ਸਮੇਤ। ਇੱਥੇ ਦਰਜ ਕਰਨ ਤੋਂ ਬਾਅਦ ਤੁਸੀਂ ਇੱਥੇ ਟੋਟਲ ਜ਼ਮੀਨ ਕਰ ਦੇਣੀ ਹੈ, ਸਿਰਫ ਊੜਾ ਪਾਰਟ ਹੀ ਭਰਨਾ ਤੁਸੀਂ। ਉਹ ਤੋਂ ਬਾਅਦ ਨੀਚੇ ਘੋਸ਼ਣਾਕਾਰ ਦੇ ਸਾਈਨ ਕਰਨੇ ਆ ਦੋ ਜਗ੍ਹਾ ਤੇ, ਨਾਲ ਡੇਟ ਫਿਲ ਕਰ ਦੇਣੀ ਹੈ। ਉਹ ਤੋਂ ਬਾਅਦ ਇਹ ਐਪਲੀਕੇਸ਼ਨ ਫਾਰਮ ਤੁਸੀਂ ਇਹਦੇ ਨਾਲ ਇੱਕ ਹੋਰ ਲਾਉਣਾ, ਦੋ ਫਾਰਮ ਲੱਗਣਗੇ। ਇੱਥੇ ਬਲਾਕ ਅਧਿਕਾਰੀ, ਜਿਹੜੀ ਵੀ ਤੁਹਾਡੀ ਤਹਿਸੀਲ ਆ ਉਹ, ਇੱਥੇ ਜਿਹੜਾ ਜ਼ਿਲ੍ਹਾ ਆ, ਫਿਰ ਇੱਥੇ ਵਿਸ਼ਾ ਉਹਦਾ ਰੱਖਣਾ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਵਿੱਚ ਲੈਂਡ ਸੀਡ ਨਾ ਹੋਣ ਕਾਰਨ ਕਿਸ਼ਤ ਨਾ ਆਉਣ ਸੰਬੰਧੀ। ਸ਼੍ਰੀਮਾਨ ਜੀ ਜੋ ਵੀ ਹੈ, ਆ ਸਕਰੀਨ ਦੇ ਉੱਤੇ ਤੁਸੀਂ ਪੜ੍ਹ ਸਕਦੇ ਹੋ ਜੋ ਵੀ ਇਹਦੇ ਵਿੱਚ ਲਿਖਣਾ ਹੈ। ਇਹਦੇ ਵਿੱਚ ਇਹਨੂੰ ਬੜੀ ਕਲੀਅਰ ਲਿਖਣਾ ਤੁਸੀਂ, ਜ਼ਿਆਦਾ ਉਲਝਾਉਣਾ ਨਹੀਂ ਗਾ, ਛੋਟੇ ਮਤਲਬ ਕਿ ਘੱਟ ਸ਼ਬਦਾਂ ਦੇ ਵਿੱਚ ਇਹਨੂੰ ਤੁਸੀਂ ਲਿਖਣਾ ਹੈ ਨਾ। ਉਹ ਤੋਂ ਬਾਅਦ ਤੁਸੀਂ ਜਿਹੜੀ ਆ ਡੇਟ ਲਿਖ ਲੈਣੀ ਹੈ, ਕਦੋਂ ਤੱਕ ਮੈਨੂੰ ਕਿਸ਼ਤ ਆਈ ਹੈ, ਉਹ ਤੁਸੀਂ ਇੱਥੋਂ ਵੇਖ ਸਕਦੇ ਹੋ। ਲਾਸਟ ਡੇਟ ਇੱਥੇ ਤੁਸੀਂ ਲਿਖ ਦੇਣੀ ਜਿਹੜੀ ਤੁਹਾਨੂੰ ਲਾਸਟ ਕਿਸ਼ਤ ਆਈ ਹੈ, ਕਿਹੜੀ ਡੇਟ ਨੂੰ ਆਈ ਹੈ। ਉਹ ਤੋਂ ਬਾਅਦ ਇਹ ਸਾਰਾ ਕੁਛ ਲਿਖ ਦੇਣਾ ਉਹਦੇ ਵਿੱਚ ਐਪਲੀਕੇਸ਼ਨ ਫਾਰਮ ਦੇ। ਜੇ ਹੋ ਸਕਿਆ ਤਾਂ ਮੈਂ ਦੋਨੇ ਫਾਰਮ ਵੀਡੀਓ ਦੇ ਨਾਲ ਨੱਥੀ ਕਰੂੰਗਾ। ਇਹ ਜਿਵੇਂ ਜਿਵੇਂ ਐਪਲੀਕੇਸ਼ਨ ਫਾਰਮ ਦੇ ਵਿੱਚ ਲਿਖਿਆ ਉਹ ਤੁਸੀਂ ਸਾਰਾ ਉਹਦੇ ਵਿੱਚ ਲਿਖ ਦੇਣਾ। ਉਹ ਤੋਂ ਬਾਅਦ ਆਊਗਾ ਮੇਰਾ ਅਕਾਊਂਟ ਨੰਬਰ ਹੇਠਾਂ ਦਿੱਤੇ ਅਨੁਸਾਰ ਹੈ। ਅਕਾਊਂਟ ਨੰਬਰ ਮਤਲਬ ਜਿਹੜਾ ਤੁਹਾਡਾ PMKISAN ਦਾ ਅਕਾਊਂਟ ਨੰਬਰ ਹੈ, ਇੱਥੋਂ ਕਾਪੀ ਕਰ ਲੈਣਾ। ਇਹਨੂੰ ਇੱਥੇ ਵਿਲੱਖਣ ਲਾਭਪਾਤਰੀ I D 'ਚ ਪੇਸਟ ਕਰ ਦੇਣਾ, ਤੁਹਾਡਾ ਨਾਮ ਆ ਗਿਆ। ਇਹ ਫਿਲ ਕਰਨ ਤੋਂ ਬਾਅਦ ਨੀਚੇ ਫਿਰ ਬਿਨੈਕਾਰ ਦਾ ਨਾਮ, ਪਿੰਡ ਦਾ ਨਾਮ, ਮੋਬਾਈਲ ਨੰਬਰ ਤੇ ਫਿਰ ਜਿਹੜੇ ਵੀ ਨੱਥੀ ਦਸਤਾਵੇਜ਼ ਹੈ ਉਹਨਾਂ ਦਾ ਵੇਰਵਾ ਦੇ ਦੇਣਾ, ਜਿਵੇਂ ਜਮ੍ਹਾਂਬੰਦੀ, ਆਧਾਰ ਕਾਰਡ, ਲਾਭਪਾਤਰੀ ਸਥਿਤੀ ਦੀ ਰਿਪੋਰਟ ਜਿਹੜੀ ਆਪਾਂ ਪੀ ਡੀ ਐਫ ਸੇਵ ਕੀਤਾ ਸੀ, ਤੇ ਬੈਂਕ ਅਕਾਊਂਟ ਦੀ ਪਾਸਬੁੱਕ ਜਾਂ ਚੈੱਕਬੁੱਕ ਦੀ ਫੋਟੋਕਾਪੀ। ਇੱਥੇ ਬਿਨੈਕਾਰ ਦੇ ਦਸਤਾਵੇਜ਼ ਕਰ ਦੇਣੇ ਆ।
ਉਹ ਤੋਂ ਬਾਅਦ ਸੇਮ ਦੂਜੇ ਦੇ ਉੱਤੇ ਕਰਨੀ। ਇਹਦੇ ਨਾਲ ਦੋ ਫਾਰਮ, ਇੱਕ ਸਵੈ ਘੋਸ਼ਣਾ ਪੱਤਰ, ਇੱਕ ਐਪਲੀਕੇਸ਼ਨ ਫਾਰਮ, ਤੀਜਾ ਆਧਾਰ ਕਾਰਡ, ਚੌਥਾ ਲਾਭਪਾਤਰੀ ਸਥਿਤੀ ਸਥਿਤੀ ਪੰਜਵਾਂ ਬੈਂਕ ਖਾਤੇ ਦੀ ਪਾਸਬੁੱਕ ਜਾਂ ਚੈੱਕਬੁੱਕ। ਇਹ ਪੰਜ ਫਾਰਮ ਤੁਸੀਂ ਲਾ ਕੇ ਇੱਕ ਫਾਈਲ ਦੇ ਵਿੱਚ ਜਮ੍ਹਾਂ ਕਰਾ ਕੇ ਇਸ ਫਾਈਲ ਨੂੰ ਤੁਸੀਂ ਆਪਦੇ ਨੇੜੇ ਦੇ ਮਾਰਕੀਟ ਕਮੇਟੀ ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾ ਦੇਣੀ ਹੈ, ਜਿਹੜਾ ਖੇਤੀਬਾੜੀ ਦਾ ਮਾਰਕੀਟ ਕਮੇਟੀ ਦਫ਼ਤਰ ਹੁੰਦਾ। ਉਹ ਤੋਂ ਬਾਅਦ ਇਹ ਤੁਹਾਡੀ ਫਾਈਲ ਜ਼ਿਲ੍ਹੇ ਵਿੱਚ ਜਾਵੇਗੀ, ਜ਼ਿਲ੍ਹੇ ਤੋਂ ਇਹਨਾਂ ਦੇ ਮੇਨ ਦਫ਼ਤਰ ਚੰਡੀਗੜ੍ਹ ਜਾਵੇਗੀ। ਸੋ ਜੈਨੂਅਨ ਪ੍ਰੋਸੈਸ।